ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਪੰਜਾਬ ਪੰਜਾਬੀ ਚੈਨਲ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਕਾਮਾਗਾਟਾ ਮਾਰੂ ਦਾ ਨਾਂ ਤਾਂ ਤੁਸੀਂ ਸਾਰਿਆਂ ਨੇ ਸੁਣਿਆ ਹੀ ਹੋਣਾ, ਤੇ ਅੱਜ ਦੀ ਆਪਣੀ ਇਸ ਵੀਡੀਓ 'ਚ ਹੀ ਅਸੀਂ ਬਾਬਾ ਗੁਰਦਿੱਤ ਸਿੰਘ ਕਾਮਾਗਾਟਾ ਮਾਰੂ ਦੀ ਸੰਘਰਸ਼ਮਈ ਕਹਾਣੀ ਦੀ ਗੱਲ ਕਰਾਂਗੇ ਤੇ ਜਾਣਾਂਗੇ ਕਿ ਨਾਨਕ ਨਾਮ ਜਹਾਜ਼ ਕੀ ਸੀ। ਮਹਾਨ ਦੇਸ਼ ਭਗਤ ਬਾਬਾ ਗੁਰਦਿੱਤ ਸਿੰਘ ਕਾਮਾਗਾਟਾ ਮਾਰੂ ਦਾ ਜਨਮ ਪੱਚੀ ਅਗਸਤ ਅਠਾਰਾਂ ਸੌ ਸੱਠ ਈਸਵੀ ਵਿੱਚ ਪਿੰਡ ਸਰਹਾਲੀ, ਜ਼ਿਲ੍ਹਾ ਤਰਨਤਾਰਨ ਵਿਖੇ ਸਰਦਾਰ ਹੁਕਮ ਸਿੰਘ ਦੇ ਘਰ ਹੋਇਆ ਸੀ। ਹੁਕਮ ਸਿੰਘ ਬਰਤਾਨਵੀ ਫੌਜ ਵਿੱਚ ਮਲਾਇਆ ਵਿਖੇ ਨੌਕਰੀ ਕਰਦੇ ਸੀ। ਉਹਨਾਂ ਦੇ ਬਾਪ ਨੇ ਵੀ ਅੰਗਰੇਜ਼ੀ ਰਾਜ ਵੇਲੇ ਸਿੰਘ ਰੈਜੀਮੈਂਟ ਵਿੱਚ ਨੌਕਰੀ ਕੀਤੀ ਸੀ। ਹੁਕਮ ਸਿੰਘ ਦਾ ਭਰਾ ਜਮੀਤ ਸਿੰਘ ਹਾਂਗਕਾਂਗ ਦੀ ਲੜਾਈ ਵਿੱਚ ਸ਼ਹੀਦ ਹੋ ਗਿਆ ਸੀ। ਬਾਬਾ ਗੁਰਦਿੱਤ ਸਿੰਘ ਨੂੰ ਖੇਤੀਬਾੜੀ ਦੇ ਕਾਰੋਬਾਰ ਵਿੱਚ ਪਰਿਵਾਰ ਦਾ ਸਾਥ ਦਿੰਦਿਆਂ ਅਨਪੜ੍ਹਤਾ ਦਾ ਗਹਿਰਾ ਅਹਿਸਾਸ ਹੋਇਆ ਕਿ ਮਲਾਇਆ ਤੋਂ ਬਾਪ ਦੇ ਆਉਂਦੇ ਖ਼ਤ ਘਰ ਵਿੱਚ ਪੜ੍ਹਨ ਵਾਲਾ ਕੋਈ ਨਹੀਂ ਸੀ। ਉਹਨਾਂ ਨੇ ਪੰਜਾਬੀ ਦਾ ਕਾਇਦਾ ਲਿਆ ਤੇ ਪਹਿਲੇ ਘਰੇ ਹੀ ਗੁਜ਼ਾਰੇ ਜੋਗੀ ਪੰਜਾਬੀ ਪੜ੍ਹਨੀ ਤੇ ਲਿਖਣੀ ਸਿੱਖੀ ਤੇ ਫਿਰ ਪ੍ਰਾਈਵੇਟ ਐਲੀਮੈਂਟਰੀ ਸਿੱਖਿਆ ਤੱਕ ਪੜ੍ਹਾਈ ਕਰ ਲਈ। ਗੁਰਦਿੱਤ ਸਿੰਘ ਵੀ ਅਠਾਰਾਂ ਸੌ ਪਚਾਸੀ ਵਿੱਚ ਆਪਣੇ ਬਾਪ ਕੋਲ ਮਲਾਇਆ ਜਾ ਕੇ ਠੇਕੇਦਾਰੀ ਦੇ ਕੰਮ ਵਿੱਚ ਹੱਥ ਵਟਾਉਣ ਲੱਗ ਪਏ। ਗੁਰਦਿੱਤ ਸਿੰਘ ਦੀ ਪਹਿਲੀ ਸ਼ਾਦੀ ਅਠਾਰਾਂ ਸੌ ਤਰਾਸੀ ਵਿੱਚ ਬੀਬੀ ਰਤਨ ਕੌਰ ਤਿੰਮੋਵਾਲ ਨਾਲ ਹੋਈ। ਰਤਨ ਕੌਰ ਦੀ ਕੋਈ ਔਲਾਦ ਨਾ ਹੋਣ ਕਰਕੇ ਉਹਨਾਂ ਨੇ ਸਹਿਮਤੀ ਨਾਲ ਦੂਜੀ ਸ਼ਾਦੀ ਉੱਨੀ ਸੌ ਤਿੰਨ ਵਿੱਚ ਬੀਬੀ ਗੁਲਾਬ ਕੌਰ ਬਤਾਲਾ ਨਾਲ ਕਰਾਈ। ਬੀਬੀ ਗੁਲਾਬ ਕੌਰ ਨੂੰ ਉਹ ਮਲਾਇਆ ਲੈ ਗਏ। ਉਹਨਾਂ ਦੇ ਇੱਕ ਬੱਚੇ ਦੀ ਮੌਤ ਹੋ ਗਈ। ਉਹਨਾਂ ਦਾ ਦੂਜਾ ਬੱਚਾ ਬਲਵੰਤ ਸਿੰਘ ਸੀ, ਜਿਸ ਨੇ ਸੱਤ ਸਾਲ ਦੀ ਉਮਰ ਵਿੱਚ ਬਾਪ ਗੁਰਦਿੱਤ ਸਿੰਘ ਨਾਲ ਕਾਮਾਗਾਟਾ ਮਾਰੂ ਦੇ ਖੂਨੀ ਸਾਕੇ ਦਾ ਸਾਰਾ ਹਾਲ ਅੱਖੀਂ ਵੇਖਿਆ ਸੀ। ਕਾਮਾਗਾਟਾ ਮਾਰੂ ਦੀਆਂ ਇਤਿਹਾਸਕ ਤਸਵੀਰਾਂ ਵਿੱਚ ਬਾਲ ਬਲਵੰਤ ਸਿੰਘ ਗੁਰਦਿੱਤ ਸਿੰਘ ਦੀ ਉਂਗਲੀ ਫੜੀ ਨਜ਼ਰ ਆਉਂਦਾ ਹੈ। ਮਲਾਇਆ ਵਿੱਚ ਗੁਰਦਿੱਤ ਸਿੰਘ ਨੇ ਪਹਿਰੇਦਾਰੀ ਦੀ ਨੌਕਰੀ, ਸੂਰਾਂ ਦੇ ਮਾਸ ਦਾ ਵਪਾਰ, ਦੁੱਧ ਦੀ ਡੇਅਰੀ, ਕਈ ਵਪਾਰਕ ਕਾਰੋਬਾਰ ਕੀਤੇ। ਡੇਅਰੀ ਦੇ ਕੰਮ ਵਿੱਚ ਉਹ ਪੰਜਾਬ ਤੋਂ ਮੱਝਾਂ ਖਰੀਦ ਕੇ ਮਲਾਇਆ ਲਿਜਾਂਦੇ ਸੀ। ਵਪਾਰ ਦੀ ਆਮਦਨ ਤੋਂ ਉਹਨਾਂ ਨੇ ਤੈਪਿੰਗ ਸ਼ਹਿਰ ਵਿੱਚ ਚਾਰ ਮਕਾਨ ਖਰੀਦੇ। ਇਹ ਮਕਾਨ ਉਹਨਾਂ ਨੇ ਕਾਮਾਗਾਟਾ ਮਾਰੂ ਜਹਾਜ਼ ਪੱਟੇ 'ਤੇ ਲੈਣ ਵੇਲੇ ਵੇਚ ਦਿੱਤੇ। ਵਪਾਰਕ ਕਾਰੋਬਾਰ ਦੇ ਸਿਲਸਿਲੇ ਵਿੱਚ ਬਾਬਾ ਜੀ ਹਾਂਗਕਾਂਗ ਗਏ। ਉਹ ਗੁਰਦੁਆਰਾ ਠਹਿਰੇ ਤੇ ਉਹਨਾਂ ਵੇਖਿਆ ਕਿ ਹਜ਼ਾਰਾਂ ਹਿੰਦੀ ਕਿਰਤੀ, ਜਿਨ੍ਹਾਂ ਵਿੱਚ ਮੁੱਖ ਤੌਰ 'ਤੇ ਪੰਜਾਬੀ ਸੀ, ਉਹ ਕੈਨੇਡਾ ਅਮਰੀਕਾ ਜਾਣ ਵਾਸਤੇ ਜਹਾਜ਼ੀ ਕੰਪਨੀਆਂ ਦੇ ਤਰਲੇ ਮਿੰਨਤਾਂ ਕਰ ਰਹੇ ਸੀ।
ਅੰਗਰੇਜ਼ ਸਾਮਰਾਜ ਦੀ ਦਹਿਸ਼ਤ ਕਾਰਨ ਕੰਪਨੀਆਂ ਹਿੰਦੀਆਂ ਨੂੰ ਕੈਨੇਡਾ ਨਹੀਂ ਲਿਜਾ ਰਹੀਆਂ ਸੀ। ਉਸ ਵਕਤ ਭਾਰਤ ਦੀ ਆਪਣੀ ਕੋਈ ਸਮੁੰਦਰੀ ਜਹਾਜ਼ੀ ਕੰਪਨੀ ਨਹੀਂ ਸੀ। ਕੈਨੇਡਾ ਜਾਣ ਵਾਲੇ ਇਹ ਲੋਕ ਆਪਣੀਆਂ ਜ਼ਮੀਨਾਂ ਜਾਇਦਾਦਾਂ ਵੇਚ ਕੇ ਆਏ ਸੀ। ਹਿੰਦੀਆਂ ਦੀ ਇਸ ਮੁਸੀਬਤ ਦਾ ਕਾਰਨ ਸੀ ਅੰਗਰੇਜ਼ਾਂ ਦੀ ਗੁਲਾਮੀ। ਕੈਨੇਡਾ ਦੀ ਸ਼ਰਤ ਸੀ ਕਿ ਹਰੇਕ ਮੁਸਾਫਿਰ ਭਾਰਤ ਤੋਂ ਸਿੱਧਾ ਕੈਨੇਡਾ ਆਉਣ ਵਾਲੇ ਜਹਾਜ਼ ਵਿੱਚ ਆ ਸਕਦਾ ਹੈ ਤੇ ਉਸ ਕੋਲ ਦੋ ਸੌ ਡਾਲਰ ਵੀ ਜ਼ਰੂਰੀ ਹੋਣੇ ਚਾਹੀਦੇ ਹੈ। ਕੈਨੇਡਾ ਸਰਕਾਰ ਦੀਆਂ ਸ਼ਰਤਾਂ ਪੂਰੀਆਂ ਕਰਨ ਲਈ ਬਾਬਾ ਗੁਰਦਿੱਤ ਸਿੰਘ ਨੇ ਕਾਮਾਗਾਟਾ ਮਾਰੂ ਜਹਾਜ਼ ਪਟੇ 'ਤੇ ਲੈ ਕੇ ਉਸ ਦਾ ਨਾਂ ਨਾਨਕ ਨਾਮ ਜਹਾਜ਼ ਰੱਖ ਲਿਆ। ਇਹ ਜਹਾਜ਼ ਤਿੰਨ ਸੌ ਛਿਹੱਤਰ ਮੁਸਾਫਰਾਂ ਨੂੰ ਲੈ ਕੇ ਤੇਈ ਮਈ ਉੱਨੀ ਸੌ ਚੌਦਾਂ ਨੂੰ ਵੈਨਕੂਵਰ ਦੀ ਬੰਦਰਗਾਹ 'ਤੇ ਪਹੁੰਚ ਗਿਆ। ਜਹਾਜ਼ ਨੂੰ ਕੈਨੇਡਾ ਦੀ ਸਰਕਾਰ ਨੇ ਘਾਟ 'ਤੇ ਲੱਗਣ ਦੀ ਥਾਂ ਸਮੁੰਦਰ ਦੇ ਡੂੰਘੇ ਪਾਣੀ ਵਿੱਚ ਰੋਕ ਦਿੱਤਾ। ਮੁਸਾਫਿਰਾਂ ਨੇ ਕੈਨੇਡਾ ਦੀ ਧਰਤੀ 'ਤੇ ਉਤਰਨ ਲਈ ਲੰਬੀ ਜੱਦੋ-ਜਹਿਦ ਕੀਤੀ, ਪਰ ਉਹਨਾਂ ਨੂੰ ਕੋਈ ਕਾਮਯਾਬੀ ਨਾ ਮਿਲੀ। ਛੇ ਮਹੀਨੇ ਦੀ ਜੱਦੋ-ਜਹਿਦ ਤੋਂ ਬਾਅਦ ਜਹਾਜ਼ ਉੱਨੀ ਸਤੰਬਰ ਉੱਨੀ ਸੌ ਚੌਦਾਂ ਨੂੰ ਬਜਬਜ ਘਾਟ ਕਲਕੱਤੇ 'ਤੇ ਮੁੜ ਆਇਆ। ਅੰਗਰੇਜ਼ ਹਾਕਮਾਂ ਨੇ ਮੁਸਾਫਿਰਾਂ ਨੂੰ ਉਤਾਰ ਕੇ ਜ਼ਬਰਦਸਤੀ ਗ੍ਰਿਫਤਾਰ ਕਰਨ ਦੀ ਕੋਸ਼ਿਸ਼ ਕੀਤੀ। ਮੁਸਾਫਿਰਾਂ ਤੇ ਪੁਲਿਸ ਵਿੱਚ ਝੜਪ ਹੋ ਗਈ। ਅੰਗਰੇਜ਼ਾਂ ਨੇ ਮੁਸਾਫਿਰਾਂ 'ਤੇ ਗੋਲੀਆਂ ਦਾ ਮੀਂਹ ਵਰ੍ਹਾ ਦਿੱਤਾ। ਕੁੱਲ ਇੱਕੀ ਦੇ ਕਰੀਬ ਮੁਸਾਫਿਰ ਸ਼ਹੀਦ ਹੋ ਗਏ, ਨੌ ਜ਼ਖਮੀ ਹੋ ਗਏ, ਦੋ ਸੌ ਦੋ ਗ੍ਰਿਫਤਾਰ, ਅਠਾਈ ਰੂਪੋਸ਼ ਤੇ ਬਾਹਠ ਨੂੰ ਪੰਜਾਬ ਪੁਲਿਸ ਉਹਨਾਂ ਨੇ ਪੰਜਾਬ ਭੇਜ ਦਿੱਤਾ। ਬਾਬਾ ਗੁਰਦਿੱਤ ਸਿੰਘ ਗੋਲੀਕਾਂਡ 'ਚੋਂ ਬਚ ਕੇ ਗੁਪਤਵਾਸ ਹੋ ਗਏ। ਬਾਬਾ ਜੀ ਦੇ ਪੁੱਤਰ ਬਲਵੰਤ ਸਿੰਘ ਨੂੰ ਪੁਲਿਸ ਨੇ ਗ੍ਰਿਫਤਾਰ ਕਰਕੇ ਕੁਝ ਚਿਰ ਅਲੀਪੁਰ ਜੇਲ੍ਹ ਵਿੱਚ ਰੱਖਿਆ ਤੇ ਫਿਰ ਪਿੰਡ ਸਰਹਾਲੀ ਭੇਜ ਦਿੱਤਾ। ਬਾਬਾ ਗੁਰਦਿੱਤ ਸਿੰਘ ਕਲਕੱਤੇ ਤੋਂ ਨਿਕਲ ਕੇ ਜ਼ਿੰਦਗੀ ਮੌਤ ਨਾਲ ਜੂਝਦੇ ਹੋਏ ਬੰਬਈ ਪਹੁੰਚ ਗਏ। ਉੱਥੇ ਉਹਨਾਂ ਨੇ ਮਹਾਤਮਾ ਗਾਂਧੀ, ਲਾਲਾ ਲਾਜਪਤ ਰਾਏ, ਮੋਤੀ ਲਾਲ, ਪੰਡਿਤ ਜਵਾਹਰ ਲਾਲ ਨਹਿਰੂ ਨਾਲ ਮੁਲਾਕਾਤਾਂ ਕੀਤੀਆਂ। ਗੁਪਤਵਾਸ ਦੇ ਦੌਰ ਵਿੱਚ ਉਹਨਾਂ ਨੇ ਅੰਗਰੇਜ਼ ਹਾਕਮਾਂ ਵਿਰੁੱਧ ਜਲੰਧਰ, ਲੁਧਿਆਣਾ, ਸਹਾਰਨਪੁਰ, ਹਰਿਦੁਆਰ, ਦੇਹਰਾਦੂਨ ਕਈ ਸ਼ਹਿਰਾਂ ਵਿੱਚ ਖਿਲਾਫਤ ਕਮੇਟੀਆਂ ਸਥਾਪਿਤ ਕੀਤੀਆਂ। ਬਾਬਾ ਜੀ ਸੱਤ ਸਾਲ ਦੇ ਕਰੀਬ ਗੁਪਤਵਾਸ ਰਹਿ ਕੇ ਅੰਗਰੇਜ਼ਾਂ ਵਿਰੁੱਧ ਲੋਕਾਂ ਨੂੰ ਲਾਮਬੰਦ ਕਰਦੇ ਰਹੇ। ਉਹਨਾਂ ਨੇ ਆਪ ਹੀ ਐਲਾਨ ਕਰ ਦਿੱਤਾ ਕਿ ਉਹ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ 'ਤੇ ਗੁਰਦੁਆਰਾ ਨਨਕਾਣਾ ਸਾਹਿਬ ਵਿਖੇ ਸੋਲਾਂ ਨਵੰਬਰ ਉੱਨੀ ਸੌ ਇੱਕੀ ਨੂੰ ਆਪ ਹੀ ਗ੍ਰਿਫਤਾਰੀ ਦੇਣਗੇ।
ਅੰਗਰੇਜ਼ ਹਾਕਮ ਉਹਨਾਂ ਨੂੰ ਗੁਰਪੁਰਬ 'ਤੇ ਜਾਣ ਤੋਂ ਪਹਿਲਾਂ ਹੀ ਗ੍ਰਿਫਤਾਰ ਕਰਨਾ ਚਾਹੁੰਦੇ ਸੀ, ਪਰ ਅੰਗਰੇਜ਼ਾਂ ਦੀ ਕਰੜਾਈ ਦੇ ਬਾਵਜੂਦ ਵੀ ਬਾਬਾ ਜੀ ਭੰਗੀ ਦੇ ਭੇਸ ਵਿੱਚ ਗੁਰਦੁਆਰੇ ਪਹੁੰਚਣ ਵਿੱਚ ਕਾਮਯਾਬ ਹੋ ਗਏ। ਉਹਨਾਂ ਨੇ ਪੰਦਰਾਂ ਸੋਲਾਂ ਨਵੰਬਰ ਨੂੰ ਦੀਵਾਨ ਵਿੱਚ ਜੋਸ਼ ਭਰਪੂਰ ਭਾਸ਼ਣ ਦੇ ਕੇ ਲੋਕਾਂ ਦੀ ਜ਼ਮੀਰ ਨੂੰ ਝੰਜੋੜਿਆ ਕਿ ਉਹ ਦੇਸ਼ ਦੀ ਆਜ਼ਾਦੀ ਦੀ ਜੰਗ ਵਿੱਚ ਇੱਕ ਸੂਰਬੀਰ ਦੀ ਤਰ੍ਹਾਂ ਹਿੱਸਾ ਲੈਣ। ਦੀਵਾਨ ਦੀ ਸਮਾਪਤੀ ਤੋਂ ਬਾਅਦ ਸੋਲਾਂ ਨਵੰਬਰ ਉੱਨੀ ਸੌ ਇੱਕੀ ਨੂੰ ਬਾਬਾ ਜੀ ਦੇ ਨਾਲ ਲੋਕਾਂ ਦਾ ਇੱਕ ਵੱਡਾ ਜਥਾ ਗ੍ਰਿਫਤਾਰ ਹੋਣ ਲਈ ਗੁਰਦੁਆਰਾ ਸਾਹਿਬ ਤੋਂ ਬਾਹਰ ਨਿਕਲਿਆ, ਪਰ ਬਾਬਾ ਗੁਰਦਿੱਤ ਸਿੰਘ ਜੀ ਦੇ ਸਮਝਾਉਣ 'ਤੇ ਲੋਕ ਵਾਪਿਸ ਮੁੜ ਗਏ ਤੇ ਅੰਗਰੇਜ਼ਾਂ ਨੇ ਬਾਬਾ ਜੀ ਨੂੰ ਗ੍ਰਿਫਤਾਰ ਕਰ ਲਿਆ। ਬਾਬਾ ਗੁਰਦਿੱਤ ਸਿੰਘ ਦੀ ਜਦੋਂ ਅਠਾਈ ਫਰਵਰੀ ਉੱਨੀ ਸੌ ਬਾਈ ਨੂੰ ਰਿਹਾਈ ਹੋਈ ਤਾਂ ਉਹਨਾਂ ਦੇ ਮਾਣ ਸਨਮਾਨ ਵਿੱਚ ਲੋਕਾਂ ਨੇ ਮੁਲਤਾਨ, ਮਿੰਟਗੁਮਰੀ, ਉਕਾੜੇ, ਲਾਹੌਰ, ਅੰਮ੍ਰਿਤਸਰ ਕਈ ਸ਼ਹਿਰਾਂ ਵਿੱਚ ਵੱਡੇ ਇਕੱਠ ਕੀਤੇ। ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਵੀ ਉਹਨਾਂ ਦੇ ਦਰਸ਼ਨਾਂ ਲਈ ਹਜ਼ਾਰਾਂ ਦੀ ਗਿਣਤੀ ਵਿੱਚ ਸੰਗਤ ਇਕੱਠੀ ਹੋਈ। ਬਾਬਾ ਜੀ ਨੇ ਰਾਜਸੀ ਸਰਗਰਮੀਆਂ ਹੋਰ ਤੇਜ਼ ਕਰ ਦਿੱਤੀਆਂ। ਅੰਗਰੇਜ਼ਾਂ ਨੇ ਉਹਨਾਂ ਨੂੰ ਮੁੜ ਸੱਤ ਮਾਰਚ ਉੱਨੀ ਸੌ ਬਾਈ ਨੂੰ ਅੰਮ੍ਰਿਤਸਰ ਤੋਂ ਗ੍ਰਿਫਤਾਰ ਕਰ ਲਿਆ ਤੇ ਪੰਜ ਸਾਲ ਜੇਲ੍ਹ ਵਿੱਚ ਬੰਦ ਰੱਖਿਆ। ਦੇਸ਼ ਦੀ ਆਜ਼ਾਦੀ ਤੋਂ ਬਾਅਦ ਬਾਬਾ ਗੁਰਦਿੱਤ ਸਿੰਘ ਦੀ ਨਿਰੰਤਰ ਕੋਸ਼ਿਸ਼ ਨਾਲ ਪਹਿਲੀ ਜਨਵਰੀ ਉੱਨੀ ਸੌ ਬਵੰਜਾ ਨੂੰ ਬਜਬਜ ਘਾਟ ਵਿਖੇ ਕਾਮਾਗਾਟਾ ਮਾਰੂ ਜਹਾਜ਼ ਦੇ ਸ਼ਹੀਦ ਮੁਸਾਫਿਰਾਂ ਦੀ ਯਾਦਗਾਰ ਸਥਾਪਿਤ ਹੋਈ ਤੇ ਉੱਥੇ ਹਰ ਸਾਲ ਸ਼ਹੀਦਾਂ ਦਾ ਦਿਨ ਮਨਾਇਆ ਜਾਂਦਾ ਹੈ। ਮਹਾਨ ਦੇਸ਼ ਭਗਤ ਬਾਬਾ ਗੁਰਦਿੱਤ ਸਿੰਘ ਦੀ ਚੌਵੀ ਜੁਲਾਈ ਉੱਨੀ ਸੌ ਚੁਰੰਜਾ ਨੂੰ ਮੌਤ ਹੋ ਗਈ। ਬਾਬਾ ਗੁਰਦਿੱਤ ਸਿੰਘ ਬਜਬਜ ਘਾਟ ਦੇ ਸ਼ਹੀਦਾਂ ਤੇ ਮੁਸਾਫਿਰਾਂ ਦੀ ਯਾਦਗਾਰ ਪਿੰਡ ਸਰਹਾਲੀ ਵਿਖੇ ਬਣਨੀ ਚਾਹੀਦੀ ਹੈ, ਤਾਂ ਜੋ ਨਵੀਂ ਪੀੜ੍ਹੀ ਆਪਣੇ ਸ਼ਾਨਮੱਤੇ ਇਤਿਹਾਸ ਤੋਂ ਪ੍ਰੇਰਿਤ ਹੋ ਸਕੇ। ਧੰਨਵਾਦ ਜੀ।